ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਦਾਸ ਗੁਰਜੰਟ ਸਿੰਘ ਜੀ ਬਸੀਆਂ ਤੋਂ ਮੈਂ ਗੁਰਦੁਆਰਾ ਸਿੰਘ ਸਭਾ ਵਿਖੇ ਪਿਛਲੇ 10 ਸਾਲਾਂ ਤੋਂ ਗ੍ਰੰਥ ਸਿੰਘ ਦੀ ਡਿਊਟੀ ਕਰਦਾ ਹਾਂ ਸੋ ਭਾਈ ਮਨਜੀਤ ਸਿੰਘ ਜੀ ਕੈਲਾ ਇਹਨਾਂ ਸਮੂਹ ਪਰਿਵਾਰਨੀ ਪਰਿਵਾਰ ਦੀ ਸ਼ੋਕ ਸ਼ਾਂਤੀ ਲਈ ਅਖੰਡ ਪਾਠ ਸਹਿ ਪ੍ਰਕਾਸ਼ ਕਰਵਾਏ ਸਨ ਸੋ ਗੁਰੂ ਘਰ ਦੇ ਜਿੰਨੇ ਵੀ ਗ੍ਰੰਥੀ ਸਿੰਘ ਸਹਿਬਾਨ ਨੇ ਗੁਰੂ ਘਰਾਂ ਚ ਡਿਊਟੀ ਕਰਦੇ ਇਹਨਾਂ ਪਰਿਵਾਰਾਂ ਵੱਲੋਂ ਇਹਨਾਂ ਪਰਿਵਾਰ ਵੱਲੋਂ ਸਾਰੇ ਗ੍ਰੰਥੀ ਸਿੰਘਾਂ ਨੂੰ ਮੋਟਰਸਾਈਕਲ ਦੇ ਨਾਲ ਨਵਾਜਿਆ ਤੇ ਦਾਸ ਨੂੰ ਭਾਈ ਮਨਜੀਤ ਸਿੰਘ ਜੀ ਕਹਿਲਾ ਇਹਨਾਂ ਨੇ ਸਵੈਪਟ ਗੱਡੀ ਦੇ ਨਾਲ ਸਨਮਾਨਿਤ ਕੀਤਾ ਮੇਰੀਆਂ ਸਵਾਮਣਾਂ ਨੂੰ ਵੇਖਦੇ ਆ ਸੋ ਮੈਂ ਪ੍ਰਮਾਤਮਾ ਅਗੇ ਅਰਦਾਸ ਬੇਨਤੀ ਕਰਦਾ ਹਾਂ ਭਾਈ ਮਨਜੀਤ ਸਿੰਘ ਜੀ ਕਹਿਲਾ ਇਹਨਾਂ ਦੇ ਸਮੂਹ ਪਰਿਵਾਰ ਤੇ ਬੱਚਿਆਂ ਤੇ ਸਤਿਗੁਰੂ ਪਾਤਸ਼ਾਹ ਜੀ ਮਿਹਰ ਪ੍ਰਿਆਤ ਰੱਖਣ ਇਸ ਤਰ੍ਹਾਂ ਹੀ ਇਸ ਪਰਿਵਾਰ ਤੋਂ ਸਤਿਗੁਰ ਪਾਤਸ਼ਾਹ ਦੀ ਸੇਵਾਵਾਂ ਲੈਂਦੇ ਰਹਿਣ ਸੋ ਇਸ ਸਮੇ ਸਾਰਾ ਪਰਿਵਾਰ ਮਨਜੀਤ ਸਿੰਘ ਜੀ ਦਾ ਹਾਜ਼ਰ ਹੈ ਤੁਹਾਡਾ ਸਭ ਵੱਲੋਂ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਮੇਰਾ ਨਾਮ ਨਾਜਰ ਸਿੰਘ ਹੈ ਜੀ ਮੈਂ ਗੁਰਦੁਆਰਾ ਸਿੰਘ ਸਭਾ ਦੇ ਪ੍ਰਧਾਨ ਹਾਂ ਜੀ ਪਿੰਡ ਬਸੀਆਂ ਤੋਂ ਜੋ ਕਿ ਅੱਜ ਮਨਜੀਤ ਸਿੰਘ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਉਹ ਤਸਰਾ ਲਿਆ ਉਸ ਦੇ ਉਪਰੰਤ ਅੱਜ ਨਗਰ ਦੇ ਸਾਰੇ ਗੁਰਦੁਆਰਿਆਂ ਦੇ ਹੱਡ ਗ੍ਰੰਥੀ ਆ ਪੰਜਾਂ ਗੁਰਦੁਆਰਿਆਂ ਦੇ ਹੱਡ ਗ੍ਰੰਥੀਆਂ ਨੂੰ ਮੋਟਰਸਾਈਕਲਾਂ ਦੇ ਨਾਲ ਨਵਾਜਿਆ ਅਤੇ ਗੁਰਦੁਆਰਾ ਸਿੰਘ ਸਭਾ ਦੇ ਗ੍ਰੰਥੀ ਗਰਜੰਟ ਸਿੰਘ ਨੂੰ ਗੱਡੀ ਦੇ ਨਾਲ ਨਵਾਜਿਆ ਤੇ ਅਸੀਂ ਇਨ ਮਨਜੀਤ ਸਿੰਘ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਇਹਨਾਂ ਨੇ ਇਹ ਬਹੁਤ ਵੱਡਾ ਉਪਰਾਲਾ ਕੀਤਾ ਹੈ ਤੇ ਇਸ ਲਈ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪ੍ਰਦਾਸ ਜੀ ਇੱਕ ਬਹੁਤ ਸੋਹਣੀ ਇੱਕ ਉਦਮ ਇੱਕ ਪਹਿਲ ਕੀਤੀ ਗਿਆ ਮਲਬੀਤ ਸਿੰਘ ਦੇ ਪਰਿਵਾਰ ਵੱਲੋਂ ਹਾਂਜੀ ਕਿਵੇਂ ਦੇਖਦੇ ਹੋ ਕਿ ਗੁਰੂ ਘਰ ਦੇ ਵਜ਼ੀਰ ਜਿਹੜੇ ਹੁੰਦੇ ਨੇ ਜਿੱਥੋਂ ਸਿੱਖੀ ਦਾ ਮੋੜ ਸਰੂ ਹੁੰਦਾ ਹੈ ਗੁਰੂ ਘਰਾਂ ਦੇ ਵਿੱਚੋਂ ਪਿੰਡਾਂ ਦੇ ਲੋਕਲ ਗੁਰੂ ਘਰਾਂ ਚ ਹਾਂਜੀ ਕਿ ਇਸ ਤਰ੍ਹਾਂ ਦੀ ਹੋਰ ਲੋਕਾਂ ਨੂੰ ਵੀ ਸੇਧ ਲੈਣ ਦੀ ਲੋੜ ਹੈ ਤਾਂ ਜੋ ਸਾਡੇ ਗੁਰੂ ਘਰ ਦੇ ਵਜ਼ੀਰਾਂ ਦਾ ਮਾਨ ਸਨਮਾਨ ਵੱਧ ਸਕੇ ਹਾਂਜੀ ਹਾਂ ਇਸ ਜੋ ਪ੍ਰਾਲਾ ਮਜੀਤ ਸਿੰਘ ਨੇ ਕੀਤਾ ਹੈ ਜੀ ਇਸ ਦੇ ਨਾਲ ਲੱਗਰ ਨੂੰ ਵੀ ਹੋਰ ਸੇਧ ਮਿਲਣੀ ਚਾਹੀਦੀ ਆ ਤੇ ਤਾਂ ਜੋ ਸਾਡੇ ਗੁਰੂ ਘਰਾਂ ਦੇ ਵਿੱਚ ਇਹੋ ਜਿਹੇ ਪ੍ਰਾਲੇ ਹੁੰਦੇ ਰਹਿਣ ਤੇ ਆਪਣੇ ਗ੍ਰੰਥੀ ਸਿੰਘਾਂ ਨੂੰ ਪਾਠੀ ਸਿੰਘਾਂ ਨੂੰ ਨਮਾਜਾ ਜਾਵੇ ਤਾਂ ਜੋ ਅੱਗੇ ਆਉਣ ਵਾਲਾ ਸਮੇਂ ਦੇ ਵਿੱਚ ਵੀ ਇਹੋ ਜਿਹੇ ਪ੍ਰਾਲੇ ਹੁੰਦੇ ਰਹਿਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਰਾਜਵਿੰਦਰ ਸਿੰਘ ਹੈੱਡ ਗ੍ਰੰਥੀ ਗੁਰਦੁਆਰਾ ਭਗਤ ਰਵਦਾਸ ਜੀ ਤੋਂ ਮਨਜੀਤ ਸਿੰਘ ਕਹਿਲਾ ਜਿਨ੍ਹਾਂ ਨੇ ਆਪਣੀਆਂ ਕਰਤਕਮਾਂ ਨੂੰ ਸਫਲਾ ਕਰਦਿਆਂ ਹੋਏ ਆ ਸਮੂਹ ਨਗਰ ਦੇ ਗ੍ਰੰਥੀ ਸਿੰਘਾਂ ਦਾ ਸਤਿਕਾਰ ਕੀਤਾ ਗਿਆ ਮੋਟਰਸਾਈਕਲਾਂ ਦੇ ਨਾਲ ਨਵਾਜਿਆ ਗਿਆ ਅਤੇ ਭਾਈ ਗੁਰਜੰਟ ਸਿੰਘ ਹੈੱਡ ਗ੍ਰੰਥੀ ਗੁਰਦੁਆਰਾ ਸਿੰਘ ਸਭਾ ਇਹਨਾਂ ਨੂੰ ਸਵਰਟਕਾਰ ਦੇ ਨਾਲ ਨਵਾਜਿਆ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਮਨਜੀਤ ਸਿੰਘ ਕਹਿਲਾ ਇਹਨਾਂ ਦੇ ਸਮੂਹ ਪਰਿਵਾਰ ਦੇ ਮਾਰੇ ਕਿਰਪਾ ਕਰਨ ਇਹਨਾਂ ਤੇ ਮਿਹਰ ਭਰਿਆ ਹੱਥ ਰੱਖਣ ਜੋ ਇਹ ਉਦਮ ਅਪਰਾਲਾ ਹੋਇਆ ਅਸੀਂ ਇਹਨਾਂ ਆਲ ਨਗਰ ਦੇ ਬੱਚਿਆਂ ਨੂੰ ਹੋਰ ਸੇਧ ਮਿਲੇ ਕੀ ਤਾਂ ਕਿ ਬੱਚੇ ਵੀ ਗੁਰੂ ਘਰ ਆਉਣ ਅਤੇ ਸੰਥਿਆ ਕਰਨ ਤੇ ਰਾਗੀ ਸੰਗ ਪਾਠੀ ਸੰਗ ਅਤੇ ਹੋਰ ਵੀ ਜੋ ਧਾਰਮਿਕ ਉਪਰਾਲੇ ਨੇ ਇਹਨਾਂ ਦੇ ਵਿੱਚ ਵੱਧ ਝੜ ਕੇ ਹਿੱਸਾ ਲੈਣ ਸੋ ਬਹੁਤ ਬਹੁਤ ਧੰਨਵਾਦ ਮਨਜੀਤ ਸਿੰਘ ਕਾਲਾ ਇਹਨਾਂ ਦੇ ਸਮੂਹ ਪਰਿਵਾਰ ਦਾ ਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ਿਸ਼ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਦਾਸ ਗੁਰਜੰਟ ਸਿੰਘ ਜੀ ਬਸੀਆਂ ਤੋਂ ਮੈਂ ਗੁਰਦੁਆਰਾ ਸਿੰਘ ਸਭਾ ਵਿਖੇ ਪਿਛਲੇ 10 ਸਾਲਾਂ ਤੋਂ ਗ੍ਰੰਥ ਸਿੰਘ ਦੀ ਡਿਊਟੀ ਕਰਦਾ ਹਾਂ ਸੋ ਭਾਈ ਮਨਜੀਤ ਸਿੰਘ ਜੀ ਕੈਲਾ ਇਹਨਾਂ ਸਮੂਹ ਪਰਿਵਾਰ ਨੇ ਪਰਵਾਦ ਦੀ ਸ਼ੋਕ ਸ਼ਾਂਤੀ ਲਈ ਅਖੰਡ ਪੜ ਸਾਹਿਬ ਪ੍ਰਕਾਸ਼ ਕਰਵਾਏ ਸਨ ਸੋ ਗੁਰੂ ਘਰ ਦੇ ਜਿੰਨੇ ਵੀ ਗ੍ਰੰਥੀ ਸਿੰਘ ਸਹਿਬਾਨ ਨੇ ਗੁਰੂ ਘਰਾਂ ਚ ਡਿਊਟੀ ਕਰਦੇ ਇਹਨਾਂ ਪਰਿਵਾਰਾਂ ਵੱਲੋਂ ਇਹਨਾਂ ਪਰਿਵਾਰ ਵੱਲੋਂ ਸਾਰੇ ਗ੍ਰੰਥੀ ਸਿੰਘਾਂ ਨੂੰ ਮੋਟਰਸਾਈਕਲ ਦੇ ਨਾਲ ਨਵਾਜਿਆ ਤੇ ਦਾਸ ਨੂੰ ਭਾਈ ਮਨਜੀਤ ਸਿੰਘ ਜੀ ਕਹਿਲਾ ਇਹਨਾਂ ਨੇ ਸਵਿਫਟ ਗੱਡੀ ਦੇ ਨਾਲ ਸਨਮਾਨਿਤ ਕੀਤਾ ਮੇਰੀਆਂ ਸਵਾਮਣਾਂ ਵੇਖਦੇ ਆ ਸੋ ਮੈਂ ਪ੍ਰਮਾਤਮਾ ਅਗੇ ਅਰਦਾਸ ਬੇਨਤੀ ਕਰਦਾ ਹਾਂ ਭਾਈ ਮਨਜੀਤ ਸਿੰਘ ਜੀ ਕਹਿਲਾ ਇਹਨਾਂ ਦੇ ਸਮੂਹ ਪਰਿਵਾਰ ਤੇ ਬੱਚਿਆਂ ਤੇ ਸਤਿਗੁਰੂ ਪਾਤਸ਼ਾਹ ਜੀ ਮਿਹਰ ਪ੍ਰਿਆਤ ਰੱਖਣ ਇਸ ਤਰ੍ਹਾਂ ਹੀ ਇਸ ਪਰਿਵਾਰ ਤੋਂ ਸਤਿਗੁਰ ਪਾਤਸ਼ਾਹ ਦੀ ਸੇਵਾਵਾਂ ਲੈਂਦੇ ਰਹਿਣ। ਸੋ ਇਸ ਸਮੇ ਸਾਰਾ ਪਰਿਵਾਰ ਮਨਜੀਤ ਸਿੰਘ ਜੀ ਦਾ ਹਾਜ਼ਰ ਹੈ। ਤੋਂ ਦਾਸ ਵੱਲੋਂ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਮੇਰਾ ਨਾਮ ਨਾਜਰ ਸਿੰਘ ਹੈ ਜੀ। ਮੈਂ ਗੁਰਦੁਆਰਾ ਸਿੰਘ ਸਭਾ ਦੇ ਪ੍ਰਧਾਨ ਹਾਂ ਜੀ ਪਿੰਡ ਬਸੀਆਂ ਤੋਂ। ਜੋ ਕਿ ਅੱਜ ਮਨਜੀਤ ਸਿੰਘ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲਿਆ। ਉਸ ਦੇ ਉਪਰੰਤ ਅੱਜ ਨਗਰ ਦੇ ਸਾਰੇ ਗੁਰਦੁਆਰਿਆਂ ਦੇ ਹੈੱਡ ਗ੍ਰੰਥੀ ਆ ਪੰਜਾਂ ਗੁਰਦੁਆਰਿਆਂ ਦੇ ਹੈੱਡ ਗ੍ਰੰਥੀਆਂ ਨੂੰ ਮੋਟਰਸਾਈਕਲਾਂ ਦੇ ਨਾਲ ਨਵਾਜਿਆ ਅਤੇ ਗੁਰਦੁਆਰਾ ਸਿੰਘ ਸਭਾ ਦੇ ਗ੍ਰੰਥੀ ਗਰਜੰਟ ਸਿੰਘ ਨੂੰ ਗੱਡੀ ਦੇ ਨਾਲ ਨਵਾਜਿਆ ਤੇ ਅਸੀਂ ਇਨ ਮਨਜੀਤ ਸਿੰਘ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਜੋ ਇਹਨਾਂ ਨੇ ਇਹ ਬਹੁਤ ਵੱਡਾ ਉਪਰਾਲਾ ਕੀਤਾ ਹੈ ਤੇ ਇਸ ਲਈ ਅਸੀਂ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਪਰਦਾਸ ਜੀ ਇੱਕ ਬਹੁਤ ਸੋਹਣੀ ਇਹ ਉਦਮ ਹੈ ਇੱਕ ਪਹਿਲ ਕੀਤੀ ਗਈ ਹੈ ਮਲਬੀਤ ਸਿੰਘ ਦੇ ਪਰਿਵਾਰ ਵੱਲੋਂ ਹਾਂਜੀ ਕਿਵੇਂ ਦੇਖਦੇ ਹੋ ਕਿ ਗੁਰੂ ਘਰ ਦੇ ਵਜ਼ੀਰ ਜਿਹੜੇ ਹੁੰਦੇ ਨੇ ਜਿੱਥੋਂ ਸਿੱਖੀ ਦਾ ਮੋੜ ਸਰੂ ਹੁੰਦਾ ਹੈ ਗੁਰੂ ਘਰਾਂ ਦੇ ਵਿੱਚੋਂ ਪਿੰਡਾਂ ਦੇ ਲੋਕਲ ਗੁਰੂ ਘਰਾਂ ਚ ਹਾਂਜੀ ਕਿ ਇਸ ਤਰ੍ਹਾਂ ਦੀ ਹੋਰ ਲੋਕਾਂ ਨੂੰ ਵੀ ਸੇਧ ਲੈਣ ਦੀ ਲੋੜ ਹੈ ਤਾਂ ਜੋ ਸਾਡੇ ਗੁਰੂ ਘਰ ਦੇ ਵਜ਼ੀਰਾਂ ਦਾ ਮਾਨ ਸਨਮਾਨ ਵੱਧ ਸਕੇ ਹਾਂਜੀ ਹਾਂ ਇਸ ਜੋ ਪ੍ਰਾਲਾ ਮਜੀਤ ਸਿੰਘ ਨੇ ਕੀਤਾ ਹੈ ਜੀ ਇਸ ਦੇ ਨਾਲ ਲੱਗਰ ਨੂੰ ਵੀ ਹੋਰ ਸੇਧ ਮਿਲਣੀ ਚਾਹੀਦੀ ਆ ਤੇ ਤਾਂ ਜੋ ਸਾਡੇ ਗੁਰੂ ਘਰਾਂ ਦੇ ਵਿੱਚ ਇਹ ਜੇ ਪਰਾਲੇ ਹੁੰਦੇ ਰਹਿਣ ਤੇ ਆਪਣੇ ਗ੍ਰੰਥੀ ਸਿੰਘਾਂ ਨੂੰ ਪਾਠੀ ਸਿੰਘਾਂ ਨੂੰ ਨਮਾਜਾ ਜਾਵੇ ਤਾਂ ਜੋ ਅੱਗੇ ਆਉਣ ਵਾਲਾ ਸਮੇਂ ਦੇ ਵਿੱਚ ਵੀ ਇਹ ਜੇ ਪਰਾਲੇ ਹੁੰਦੇ ਰਹਿਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਰਾਜਵਿੰਦਰ ਸਿੰਘ ਹੈੱਡ ਗ੍ਰੰਥੀ ਗੁਰਦੁਆਰਾ ਭਗਤ ਰਵਦਾਸ ਜੀ ਤੋਂ ਮਨਜੀਤ ਸਿੰਘ ਕਹਿਲਾ ਜਿਨ੍ਹਾਂ ਨੇ ਆਪਣੀਆਂ ਕਰਤਕਮਾਂ ਨੂੰ ਸਫਲਾ ਕਰਦੇ ਹੋਏ ਆ ਸਮੂਹ ਨਗਰ ਦੇ ਗ੍ਰੰਥੀ ਸਿੰਘਾਂ ਦਾ ਸਤਿਕਾਰ ਕੀਤਾ ਗਿਆ ਮੋਟਰਸਾਈਕਲਾਂ ਦੇ ਨਾਲ ਨਵਾਜਿਆ ਗਿਆ ਅਤੇ ਭਾਈ ਗੁਰਜੰਟ ਸਿੰਘ ਹੈੱਡ ਗ੍ਰੰਥੀ ਗੁਰਦੁਆਰਾ ਸਿੰਘ ਸਭਾ ਇਹਨਾਂ ਨੂੰ ਸਵਰਟਕਾਰ ਦੇ ਨਾਲ ਨਵਾਜਿਆ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਮਨਜੀਤ ਸਿੰਘ ਕਹਿਲਾ ਇਹਨਾਂ ਦੇ ਸਮੂਹ ਪਰਿਵਾਰ ਦੇ ਮਾਰੇ ਕਿਰਪਾ ਕਰਨ ਇਹਨਾਂ ਤੇ ਮਿਹਰ ਭਰਿਆ ਹੱਥ ਰੱਖਣ ਜੋ ਇਹ ਉਦਮ ਅਪਰਾਲਾ ਹੋਇਆ ਅਸੀਂ ਇਹਨਾਂ ਆਲ ਨਗਰ ਦੇ ਬੱਚਿਆਂ ਨੂੰ ਹੋਰ ਸੇਧ ਮਿਲੇਗੀ ਤਾਂ ਕਿ ਬੱਚੇ ਵੀ ਗੁਰੂ ਘਰ ਆਉਣ ਅਤੇ ਸੰਥਿਆ ਕਰਨ ਤੇ ਰਾਗੀ ਸੰਗ ਪਾਠੀ ਸੰਗ ਅਤੇ ਹੋਰ ਵੀ ਜੋ ਧਾਰਮਿਕ ਉਪਰਾਲੇ ਨੇ ਇਹਨਾਂ ਦੇ ਵਿੱਚ ਵੱਧ ਝੜ ਕੇ ਹਿੱਸਾ ਲੈਣ ਸੋ ਬਹੁਤ ਬਹੁਤ ਧੰਨਵਾਦ ਮਨਜੀਤ ਸਿੰਘ ਕਹਲਾ ਇਹਨਾਂ ਦੇ ਸਮੂਹ ਪਰਿਵਾਰ ਦਾ ਗੁਰੂ ਮਾਰਾ ਚੜ੍ਹਦੀ ਕਲਾ ਬਖਸ਼ਿਸ਼ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ